ਓਹੋ, ਲੈ ਪਾਣੀ ਵੱਢਣ ਗਿਆ ਸੀ, ਉੱਥੇ ਕਰਤਾਰ ਅੜ ਗਿਆ। ਕਹਿੰਦਾ ਪੰਦਰਾਂ ਕੁ ਮਿੰਟ ਖੜ ਜਾ, ਥੋੜਾ ਜਿਹਾ ਕਿਆਰਾ ਰਹਿੰਦਾ। ਊਂ ਭਾਈ ਤੇਰੀ ਮਰਜ਼ੀ ਹੈ, ਤੇਰਾ ਟਾਈਮ ਹੋ ਰਿਹਾ, ਬਾਰੀ ਦਾ ਵੱਢ ਲੈ। ਐਂ ਗਵਾਂਢੀ ਭਾਈ ਨਾਲ ਕਿੱਥੇ ਵਿਚਲਿਆ ਜਾਂਦਾ ਹੈ, ਬਣਾ ਕੇ ਰੱਖਣੀ ਪੈਂਦੀ ਹੈ। ਊਂ ਤਾਂ ਘਰੇ ਜਵਾਕ ਆ ਰਹੇ ਤੇ ਆਉਣ ਨੂੰ ਤਾਂ ਜੀ ਨਹੀਂ ਕਰਦਾ ਤੀ। ਆ ਨਰਮਾ ਸੁੱਕਣ ਲੱਗ ਰਿਹਾ ਸੀ, ਪਾਣੀ ਵੀ ਜ਼ਰੂਰੀ ਹੈ। ਲੈ ਐਂ ਕਰ, ਕਿੱਦਾਂ ਦੇ ਲਾਂਭੇ ਦੇਈ ਜਾਂਦੇ ਨੇ, ਇੰਨੀਆਂ ਬੇਲਾਂ ਖੜੀਆਂ ਨੇ। ਜਾਂਦਾ ਹੋਇਆ ਅੱਜ ਚਾਰ ਕੁ ਚਿੱਬੜ ਵੀ ਤੋੜ ਲੈ, ਨਾਲੇ ਇੰਨੇ ਉਹਦਾ ਕਿਆਰਾ ਭਰ ਜੂਗਾ, ਫਿਰ ਪਾਣੀ ਕਰਕੇ ਵਗ ਚੱਲੂਗਾ। ਲੈ ਕਸੂਲਾ ਤਾਂ ਉਰੇ ਧਰ ਦੇ, ਇੰਨਾ ਚਿਰ ਵਿਹਲਾ ਕੀ ਕਰੇਗਾ? ਤੇ ਚਿੱਬੜੇ ਤੋੜ ਲੈਂਦੇ ਆ, ਸੁੱਖ ਨਾਲ ਬੇਲਾਂ ਵਾਧੂ ਹੋ ਰਹੀਆਂ ਨੇ।